ਦੇਸ਼ ਭਰ ਵਿੱਚ ਜਿੱਥੇ ਹੋਲੀ ਦਾ ਤਿਉਹਾਰ ਬੜੀ ਤੋਮ ਤਾਮ ਨਾਲ ਮਨਾਇਆ ਜਾ ਰਿਹਾ ਹੈ ਉੱਥੇ ਹੀ ਸਮਰਾਲਾ ਵਿਖੇ ਇੱਕ ਐਸੀ ਘਟਨਾ ਹੋਈ ਹੈ ਜੋ ਸਿੱਖ ਅਤੇ ਮੁਸਲਮਾਨ ਭਾਈਚਾਰੇ ਦੀ ਮਿਸਾਲ ਬਣ ਗਈ ਹੈ ਇੱਕ ਸਿੱਖ ਪਰਿਵਾਰ ਨੇ ਆਪਣੀਆਂ ਦੋ ਕੀਮਤੀ ਦੁਕਾਨਾਂ ਸ਼ਹਿਰ ਦੀ ਮਸਜਿਦ ਨੂੰ ਦਾਨ ਕਰਕੇ ਸਿੱਖ ਮੁਸਲਮਾਨ ਭਾਈਚਾਰੇ ਦੀ ਮਿਸਾਲ ਕਾਇਮ ਕੀਤੀ ਹੈ ਸਮਰਾਲਾ ਦੇ ਟਿੱਲੋਂ ਪਰਿਵਾਰ ਦੇ ਨੌਜਵਾਨ ਨੇ ਆਪਣੀਆਂ ਦੋ ਦੁਕਾਨਾਂ ਦੀਆਂ ਚਾਬੀਆਂ ਮਸਜਿਦ ਦੇ ਪ੍ਰਬੰਧਕਾਂ ਨੂੰ ਸੌਪੀਆਂ ਇਹ ਮਸਜਿਦ ਸ਼ਹਿਰ ਦੇ ਮੁੱਖ ਚੌਕ ਵਿੱਚ ਸਥਿਤ ਹੈ ਇਸ ਮੌਕੇ ਮੁਸਲਮਾਨ 파ਜਾਰੇ ਦੇ ਆਗੂਆ ਅਤੇ ਵਕਫ ਬੋਰਡ ਦੇ ਸਟੇਟ ਅਫਸਰ ਨੇ ਜੁਮਾ ਨਵਾਜ ਦੇ ਪਵਿੱਤਰ ਦਿਹਾੜੇ ਮੌਕੇ ਸਿੱਖ ਪਰਿਵਾਰ ਵੱਲੋਂ ਮਸਜਿਦ ਦੇ ਨਿਰਮਾਣ ਲਈ ਦੁਕਾਨਾ ਸੌਪਣ ਦੇ ਇਸ ਫੈਸਲੇ ਦੀ ਸ਼ਲਾਘਾ ਕੀਤੀ ਹੈ ਉਹਨਾਂ ਕਿਹਾ ਕਿ ਇਸ ਨਾਲ ਸਿੱਖ ਅਤੇ ਮੁਸਲਮਾਨ ਵਿਚਕਾਰ ਪਾਲਚਾਰਕ ਸਾਂਝ ਵਧੇਗੀ ਜੀ ਮੇਰਾ ਨਾਮ ਹਰਸਿਮਰ ਸਿੰਘ ਢੱਲੋਂ ਆ ਜੀ ਅਸੀਂ ਸਮਰਾਲੇ ਦੇ ਵਾਸੀ ਆ ਤੇ ਅੱਜ ਅਸੀਂ ਸਾਰਿਆਂ ਦੀ ਹਜ਼ੂਰੀ ਵਿੱਚ ਬਹੁਤ ਹੀ ਰੱਪ ਕਰਨ ਕਰਾਉਣੇ ਵਾਲਾ ਤਾਂ ਰੱਬ ਹੀ ਕਰਾਉਂਦਾ ਜੀ ਜੋ ਕਰਾਉਂਦਾ ਤੇ ਬਾਕੀ ਅਸੀਂ ਤਾਂ ਇੱਕ ਜ਼ਰੀਆ ਬਣਦੇ ਆ ਤੇ ਅੱਜ ਸਾਰਿਆਂ ਦੀ ਹਜ਼ੂਰੀ ਵਿੱਚ ਇਹ ਸਾਡੀਆਂ ਦੁਕਾਨਾਂ ਅਸੀਂ ਮਸਜਿਦ ਨੂੰ ਡੋਨੇਟ ਕਰ ਰਹੇ ਆ ਤੇ ਅਸੀਂ ਉਮੀਦ ਕਰਦੇ ਆ ਕਿ ਇਹ ਚੰਗੇ ਕੰਮ ਲਈ ਯੂਜ਼ ਹੋ ਰਹੀ ਆ ਤੇ ਅਸੀਂ ਬਹੁਤ ਖੁਸ਼ ਆ ਤੇ ਅਸੀਂ ਇਹਦੇ ਸਾਰੇ ਨੂੰ ਵਧਾਈ ਦਿੰਦੇ ਆ ਸਾਰੀ ਕਮਿਊਨਿਟੀ ਨੂੰ ਜੀ ਸਾਰੇ ਸਮਰਾਲੇ ਵਾਸੀਆਂ ਅੱਜ ਉਹ ਹੂਲਾ ਮਹੱਲ ਆ ਵੀ ਆ ਹਾਂਜੀ ਇਹ ਇਹੀ ਦਿਨ ਕਿਉਂ ਚੁਣਿਆ ਗਿਆ ਇਹ ਉੱਪਰ ਵਾਲੇ ਦੋ ਹੀ ਚੁਣਿਆ ਗਿਆ ਜੀ ਹਾਂਜੀ ਸਾਡੇ ਹੱਥ ਵਾਸ ਕੁਝ ਨਹੀਂ ਸੀਗਾ ਜੀ ਤੇ ਸਾਰਿਆਂ ਦੀ ਬਸ ਇਹ ਬਸ ਖੁਸ਼ਕਿਸਮਤੀ ਹੈ ਕਿ ਅੱਜ ਦਾ ਦਿਨ ਹੀ ਚੁਣਿਆ ਗਿਆ ਜੀ ਬਹੁਤ ਬਖਸ਼ੀ ਹਾਂਜੀ ਗੁਲਜਾਰ ਮਹਮਦ ਸਟੇਟ ਅਫਸਰ ਪੰਜਾਬ ਅਕਾਊਂਟ ਬੋਰਡ ਤੇ ਅੱਜ ਇਹਨਾਂ ਨੇ ਢਿੱਲੋ ਸਾਹਿਬ ਨੇ ਜਿਹੜੀਆਂ ਦੋ ਦੁਕਾਨਾਂ ਨੇ ਸਾਨੂੰ ਮਸਜਿਦ ਦੇ ਇਸਤੇਮਾਲ ਲਈ ਤਾਂ ਦਿੱਤੀਆਂ ਨੇ ਅਸੀਂ ਇਹਨਾਂ ਦੇ ਬਹੁਤ ਸ਼ੁਕਰਗੁਜ਼ਾਰ ਹਾਂ ਕਿਉਂ ਇਹਦੇ ਨਾਲ ਇੱਕ ਆਪਸੀ ਭਾਈਚਾਰੇ ਨੂੰ ਇੱਕ ਬਲ ਮਿਲਿਆ ਇਹਨਾਂ ਨੇ ਮਤਲਬ ਵੀ ਮਸਜਿਦ ਦੇ ਇਸਤੇਮਾਲ ਲਈ ਦੁਕਾਨਾਂ ਇਹ ਜਿਹੜੀਆਂ ਇਹਨਾਂ ਦਾਨ ਦਿੱਤੀਆਂ ਨੇ ਸਾਨੂੰ ਇਹਨਾਂ ਨੇ ਰਾਬਤਾ ਕਿਵੇਂ ਕੈਮ ਕੀਤਾ ਰਾਬਤਾ ਤਾਂ ਸਾਡੀ ਕਮੇਟੀ ਹੀ ਕਰਨ ਵਾਲੀ ਆ ਕਮੇਟੀ ਨੇ ਹੀ ਰਾਬਤਾ ਐਮਪੀਟ ਕੀਤਾ ਇਹਨਾਂ ਨੂੰ ਕੋਈ ਵੀ ਫਰੀ ਲੈ ਜਿਹੜੀਆਂ ਇਹਨੂੰ ਨੀਡਰਿਓ ਕੋਸਟ ਦਿੱਤੀਆਂ ਵੀ ਇਹਨਾਂ ਨੂੰ ਕਰਨਾ ਜਿਹੜੀ ਫਰੀ ਆਫ ਕੋਸਟ ਤੇ ਹੁਣ ਮਸਜਿਦ ਦੇ ਕਿਸੇ ਜਿਹੀ ਮਸਜਿਦ ਦੇ ਇਸਤੇਮਾਲ ਵਾਸਤੇ ਯੂਜ਼ ਹੋਣੀਆਂ ਇਹ ਹੋਰ ਕਿਸੇ ਇਸਤੇਮਾਲ ਵਾਸਤੇ ਦੇਸ਼ ਪਾਰ ਵਿੱਚ ਜਿੱਥੇ ਹੋਲੀ ਦਾ ਤਿਉਹਾਰ ਬੜੀ ਤੋਮ-ਤਾਮ ਨਾਲ ਮਨਾਇਆ ਜਾ ਰਿਹਾ ਹੈ ਉੱਥੇ ਹੀ ਸਮਰਾਲਾ ਵਿਖੇ ਇੱਕ ਐਸੀ ਘਟਨਾ ਹੋਈ ਹੈ ਜੋ ਸਿੱਖ ਅਤੇ ਮੁਸਲਮਾਨ ਪਾਈਚਾਰੇ ਦੀ ਮਿਸਾਲ ਬਣ ਗਈ ਹੈ ਇੱਕ ਸਿੱਖ ਪਰਿਵਾਰ ਨੇ ਆਪਣੀਆਂ ਦੋ ਕੀਮਤੀ ਦੁਕਾਨਾਂ ਸ਼ਹਿਰ ਦੀ ਮਸਜਿਦ ਨੂੰ ਦਾਨ ਕਰਕੇ ਸਿੱਖ ਮੁਸਲਮਾਨ ਪਾਈਚਾਰੇ ਦੀ ਮਿਸਾਲ ਕਾਇਮ ਕੀਤੀ ਹੈ ਸਮਰਾਲਾ ਦੇ ਟਿੱਲੋਂ ਪਰਿਵਾਰ ਦੇ ਨੌਜਵਾਨ ਨੇ ਆਪਣੀਆਂ ਦੋ ਦੁਕਾਨਾਂ ਦੀਆਂ ਚਾਬੀਆਂ ਮਸਜਿਦ ਦੇ ਪ੍ਰਬੰਧਕਾਂ ਨੂੰ ਸੌਪੀਆਂ। ਇਹ ਮਸਜਿਦ ਸ਼ਹਿਰ ਦੇ ਮੁੱਖ ਚੌਕ ਵਿੱਚ ਸਥਿਤ ਹੈ। ਇਸ ਮੌਕੇ ਮੁਸਲਮਾਨ 파ਜਾਰੇ ਦੇ ਆਗੂਆਂ ਅਤੇ ਵਕਫ ਬੋਰਡ ਦੇ ਸਟੇਟ ਅਫਸਰ ਨੇ ਜੁਮਾ ਨਵਾਜ ਦੇ ਪਵਿੱਤਰ ਦਿਹਾੜੇ ਮੌਕੇ ਸਿੱਖ ਪਰਿਵਾਰ ਵੱਲੋਂ ਮਸਜਿਦ ਦੇ ਨਿਰਮਾਣ ਲਈ ਦੁਕਾਨਾਂ ਸੌਪਣ ਦੇ ਇਸ ਫੈਸਲੇ ਦੀ ਸ਼ਲਾਘਾ ਕੀਤੀ ਹੈ। ਉਹਨਾਂ ਕਿਹਾ ਕਿ ਇਸ ਨਾਲ ਸਿੱਖ ਅਤੇ ਮੁਸਲਮਾਨ ਵਿਚਕਾਰ ਪਾਲਚਾਰਕ ਸਾਂਝ ਵਧੇਗੀ ਜੀ ਮੇਰਾ ਨਾਮ ਹਰ ਸਿਮਰਨ ਸਿੰਘ ਢੱਲੋਂ ਆ ਜੀ ਅਸੀਂ ਸਮਰਾਲੇ ਦੇ ਵਾਸੀ ਆ ਤੇ ਅੱਜ ਅਸੀਂ ਸਾਰਿਆਂ ਦੀ ਹਜ਼ੂਰੀ ਵਿੱਚ ਬਹੁਤ ਹੀ ਰੱਪ ਕਰਨ ਕਰਾਉਣੇ ਆ ਤਾਂ ਰੱਬ ਹੀ ਕਰਾਉਂਦਾ ਜੀ ਜੋ ਕਰਾਉਂਦਾ ਹੈ ਤੇ ਬਾਕੀ ਅਸੀਂ ਤਾਂ ਇੱਕ ਜ਼ਰੀਆ ਬਣਦੇ ਆ ਤੇ ਅੱਜ ਸਾਰਿਆਂ ਦੀ ਹਜ਼ੂਰੀ ਵਿੱਚ ਇਹ ਸਾਡੀਆਂ ਦੁਕਾਨਾਂ ਅਸੀਂ ਮਸਜਿਦ ਨੂੰ ਡੋਨੇਟ ਕਰ ਰਹੇ ਆ ਤੇ ਅਸੀਂ ਉਮੀਦ ਕਰਦੇ ਆ ਕਿ ਇਹ ਚੰਗੇ ਕੰਮ ਲਈ ਯੂਜ਼ ਹੋ ਰਹੀ ਆ ਤੇ ਅਸੀਂ ਬਹੁਤ ਖੁਸ਼ ਆ ਤੇ ਅਸੀਂ ਇਹਦੇ ਸਾਰਿਆਂ ਨੂੰ ਵਧਾਈ ਦਿੰਦੇ ਆ ਸਾਰੀ ਕਮਿਊਨਿਟੀ ਨੂੰ ਜੀ ਸਾਰੇ ਸਮਰਾਲੇ ਵਾਸੀਆਂ ਅੱਜ ਹੋਲਾ ਮਹੱਲਾ ਵੀ ਆ ਹਾਂਜੀ ਇਹ ਇਹੀ ਦਿਨ ਕਿਉਂ ਚੁਣਿਆ ਗਿਆ ਇਹ ਉੱਪਰ ਵਾਲੇ ਦੋ ਹੀ ਚੁਣਿਆ ਗਿਆ ਜੀ ਆਹ ਜੀ ਸਾਡੇ ਹੱਥ ਵਾਸ ਕੁਝ ਨਹੀਂ ਸੀਗਾ ਜੀ ਤੇ ਸਾਰਿਆਂ ਦੀ ਬਸ ਇਹ ਬਸ ਖੁਸ਼ਕਿਸਮਤੀ ਹੈ ਕਿ ਅੱਜ ਦਾ ਦਿਨ ਹੀ ਚੁਣਿਆ ਗਿਆ ਜੀ ਇਹ ਬਹੁਤ ਖੁਸ਼ਕਿਸਮਤੀ ਹਾਂਜੀ ਬੋਰਡ ਗੁਲਜ਼ਾਰ ਮੁਹੰਮਦ ਸਟੇਟ ਅਫਸਰ ਪੰਜਾਬ ਕਬੋਰਡ ਤੇ ਅੱਜ ਇਹਨਾਂ ਨੇ ਢਿੱਲੋ ਸਾਹਿਬ ਨੇ ਜਿਹੜੀਆਂ ਦੋ ਦੁਕਾਨਾਂ ਨੇ ਸਾਨੂੰ ਮਸਜਿਦ ਦੇ ਇਸਤੇਮਾਲ ਲਈ দান ਦਿੱਤੀਆਂ ਨੇ ਅਸੀਂ ਇਹਨਾਂ ਦੇ ਬਹੁਤ ਸ਼ੁਕਰਗੁਜ਼ਾਰ ਹਾਂ ਕਿਉਂ ਇਹਦੇ ਨਾਲ ਇੱਕ ਆਪਸੀ ਭਾਈਚਾਰੇ ਨੂੰ ਇੱਕ ਬਲ ਮਿਲਿਆ ਇਹਨਾਂ ਨੇ ਮਤਲਬ ਵੀ ਮਸਜਿਦ ਦੇ ਇਸਤੇਮਾਲ ਲਈ ਦੁਕਾਨਾਂ ਇਹ ਜਿਹੜੀਆਂ ਜਿਹਨਾਂ ਦਾਨ ਦਿੱਤੀਆਂ ਨੇ ਸਾਨੂੰ ਇਹਨਾਂ ਨੇ ਰਾਤ ਤੱਕ ਕਿਵੇਂ ਕੈਂਪ ਕੀਤਾ ਰਾਤ ਤਾਂ ਸਾਡੀ ਕਮੇਟੀ ਹੀ ਕਰਨ ਵਾਲੀ ਆ ਕਮੇਟੀ ਨਹੀਂ ਰਾਤ ਰਾਤ ਇਹਨਾਂ ਨੇ ਫ੍ਰੀ ਨੇ ਜਿਹੜੀਆਂ ਨੇ ਡੋਨੇਟਰੀਓ ਕੋਸਟ ਦਿੱਤੀਆਂ ਵੀ ਇਹਨਾਂ ਦਾ ਕਰਨਾ ਜੀ ਫ੍ਰੀ ਆਫ ਕੋਸਟ ਤੇ ਹੁਣ ਮਸਜਿਦ ਦੇ ਹਿੱਸੇ ਆ ਜੀ ਮਸਜਿਦ ਦੇ ਇਸਤੇਮਾਲ ਵਾਸਤੇ ਇਸਤੇਮ ਯੂਜ਼ ਹੋਣੀਆਂ ਇਹ ਹੋਰ ਕਿਸੇ ਇਸਤੇਮਾਲ ਵਾਸਤੇ